ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਜਿਉ ਬੁਲਾਵੈ ਤਿਉ ਬੋਲੇ ਸੁਆਮੀ, ਕੁਦਰਤ ਕਵਣ ਹਮਾਰੀ। ਸਾਧ ਸੰਗ ਨਾਨਕ ਜਸ ਗਾਇਓ, ਜੋ ਪ੍ਰਭ ਕੀ ਅਤ ਪਿਆਰੀ। ਬਾਣੀ ਗੁਰੂ ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ। ਗੁਰ ਬਾਣੀ ਕਹੈ ਸੇਵਕ ਜਨ ਮਾਨੈ, ਪਰਤਖ ਗੁਰੂ ਨਿਸਤਾਰੇ। ਵਾਹਿਗੁਰੂ ਸਾਹਿਬ ਜੀਓ। ਗੌੜੀ ਮਹੱਲਾ ਪੰਜਵਾਂ। ਗੁਣ ਕੀਰਤ ਨਿਧ ਮੋਰੀ, ਗੁਣ ਕੀਰਤ ਨਿਧ ਮੋਰੀ। ਰਹਾਉ। ਤੂੰ ਹੀ ਰਸ ਤੂੰ ਹੀ ਜਸ, ਤੂੰ ਹੀ ਰੂਪ ਤੂੰ ਹੀ ਰੰਗ। ਆਸ ਓਟ ਪ੍ਰਭ ਤੇਰੀ, ਆਸ ਓਟ ਪ੍ਰਭ ਤੋਰੀ। ਤੂੰ ਹੀ ਮਾਨ ਤੂੰ ਹੀ ਧਾਨ, ਤੂੰ ਹੀ ਪਤ ਤੂੰ ਹੀ ਪ੍ਰਾਨ। ਗੁਰ ਟੂਟੀ ਲੈ ਜੋਰੀ। ਤੂੰ ਹੀ ਗ੍ਰਹਿ ਤੂੰ ਹੀ ਬਨ, ਤੂੰ ਹੀ ਗਾਓ ਤੂੰ ਹੀ ਸੁਨ। ਹੈ ਨਾਨਕ ਨੇਰ ਨੇਰੀ। ਤੂੰ ਹੀ ਗ੍ਰਹਿ ਤੂੰ ਹੀ ਬਨ, ਤੂੰ ਹੀ ਗਾਓ ਤੂੰ ਹੀ ਸੁਨ। ਹੈ ਨਾਨਕ ਨੇਰ ਨੇਰੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੌੜੀ ਰਾਗ ਵਿੱਚ ਸ਼ਹੀਦਾਂ ਦੇ ਸਰਤਾਜ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਜੀ ਮਹਾਰਾਜ ਨੇ ਪਾਵਨ ਹੁਕਮ ਬਖਸ਼ਿਸ਼ ਕੀਤਾ ਹੈ। ਇੱਕੋ ਹੀ ਪੰਕਤੀ ਹੈ ਪਹਿਲੀ ਰਹਾਉ ਵਾਲੀ, ਗੁਣ ਕੀਰਤ ਨਿਧ ਮੋਰੀ।
ਨਿੱਧ ਕਹਿੰਦੇ ਨੇ ਖਜ਼ਾਨਾ। ਮੇਰੇ ਕੋਲ ਸਾਰਿਆਂ ਨਾਲੋਂ ਵੱਡਾ ਖਜ਼ਾਨਾ ਇਹ ਹੈ ਪਰਮੇਸ਼ਰ ਦੇ ਗੁਣ ਗਾਉਣੇ, ਵਾਹਿਗੁਰੂ ਦੀ ਕੀਰਤੀ ਕਰਨੀ। ਇਹ ਸਭ ਤੋਂ ਵੱਡਾ ਖਜ਼ਾਨਾ ਹੈ। ਰਹਾਉ। ਤੂੰ ਹੀ ਰਸ, ਤੂੰ ਹੀ ਜਸ, ਤੂੰ ਹੀ ਰੂਪ, ਤੂੰ ਹੀ ਰੰਗ। ਸਾਰੇ ਰਸਾਂ ਦਾ ਘਰ ਤੁਸੀਂ ਹੀ ਹੋ। ਤੁਸੀਂ ਆਪ ਹੀ ਜਸ ਕਰਨ ਵਾਲੇ ਹੋ। ਤੁਹਾਡਾ ਰੂਪ ਸਭ ਤੋਂ ਸੁੰਦਰ ਹੈ, ਸਾਰੇ ਰੰਗ ਤੁਹਾਡੇ ਹੀ ਨੇ। ਆਸ ਓਟ ਪ੍ਰਭ ਤੋਰੀ, ਵਾਹਿਗੁਰੂ ਜੀ ਮੈਨੂੰ ਤੁਹਾਡੀ ਹੀ ਆਸ ਓਟ ਹੈ। ਤੂੰ ਹੀ ਮਾਨ, ਮੇਰਾ ਮਾਨ ਵੀ ਤੁਸੀਂ ਹੋ। ਤੂੰ ਹੀ ਧਾਨ, ਮੇਰੇ ਵਾਸਤੇ ਧਨ ਪਦਾਰਥ ਵੀ ਤੁਸੀਂ ਹੋ। ਤੂੰ ਹੀ ਪਤ, ਤੂੰ ਹੀ ਪ੍ਰਾਨ, ਤੁਸੀਂ ਹੀ ਮੈਨੂੰ ਇੱਜ਼ਤ ਬਖਸ਼ਿਸ਼ ਕਰਨ ਵਾਲੇ ਹੋ। ਤੁਸੀਂ ਹੀ ਮੇਰੇ ਪ੍ਰਾਣ, ਮੇਰੇ ਸਵਾਸਾਂ ਦੇ ਸਹਾਰੇ ਹੋ। ਗੁਰ ਟੂਟੀ ਲੈ ਜੋਰੀ, ਗੁਰੂ ਸਾਹਿਬ ਆਪ ਹੀ ਕਿਰਪਾ ਕਰਕੇ ਤੇ ਜੀਵ ਦੀ ਟੁੱਟੀ ਹੋਈ ਆਪਣੇ ਨਾਲ ਜੋੜ ਲੈਂਦੇ ਨੇ। ਤੂੰ ਹੀ ਗ੍ਰਹਿ, ਤੂੰ ਹੀ ਬਨ, ਤੁਸੀਂ ਹੀ ਵਾਹਿਗੁਰੂ ਜੀ ਘਰ ਵਿੱਚ ਹੋ ਤੇ ਤੁਸੀਂ ਹੀ ਬਾਹਰ ਜੰਗਲਾਂ ਵਿੱਚ ਹੋ, ਸਾਰੀਆਂ ਥਾਵਾਂ ਤੇ ਤੁਸੀਂ ਵਸੇ ਹੋ। ਤੂੰ ਹੀ ਗਾਓ, ਤੂੰ ਹੀ ਸੁਣ, ਤੁਸੀਂ ਆਪ ਹੀ ਸਾਡੇ ਵਿੱਚ ਵਸ ਕੇ ਗਾਉਣ ਵਾਲੇ ਹੋ ਤੇ ਤੁਸੀਂ ਆਪ ਹੀ ਸਾਡੇ ਵਿੱਚ ਵਸ ਕੇ ਸੁਣਨ ਵਾਲੇ ਹੋ। ਹੈ ਨਾਨਕ ਨੇਰ ਨੇਰੀ, ਤੁਸੀਂ ਵਾਹਿਗੁਰੂ ਜੀ ਸਾਡੇ ਬਹੁਤ ਨੇੜੇ ਹੋ। ਪਰ ਉਹ ਸਾਡੀ ਅਗਿਆਨਤਾ ਹੈ ਕਿ ਵਿਸ਼ਿਆਂ ਵਿਕਾਰਾਂ ਵਾਲੀ ਦ੍ਰਿਸ਼ਟੀ ਦਾ ਕਰਕੇ ਤੁਸੀਂ ਵਾਹਿਗੁਰੂ ਜੀ ਸਾਨੂੰ ਦਿਖਾਈ ਨਹੀਂ ਦਿੰਦੇ। ਤੁਸੀਂ ਹੈ ਸਾਡਾ ਬੜਾ ਬੜੇ ਨੇੜੇ ਹੋ ਸਾਡੇ। ਨਾਨਕ ਸੇ ਅੱਖੜੀਆਂ ਬਿਆਨ, ਜਿਨੀ ਡਿਸੰਦੋ ਮਾ ਪਿਰੀ। ਜਿਨ੍ਹਾਂ ਅੱਖਾਂ ਨਾਲ ਵਾਹਿਗੁਰੂ ਜੀ ਦੇ ਦਰਸ਼ਨ ਹੁੰਦੇ ਹਨ, ਉਹ ਅੱਖਾਂ ਕੋਈ ਹੋਰ ਨੇ, ਉਹ ਅੱਖਾਂ ਸਾਨੂੰ ਸਤਿਗੁਰੂ ਜੀ ਬਖਸ਼ਿਸ਼ ਕਰਨ। ਇੱਕ ਓੰਕਾਰ, ਅਕਾਲ ਪੁਰਖ ਵਾਹਿਗੁਰੂ ਜੀ ਇੱਕ ਹਨ, ਸਾਰਿਆਂ ਦੇ ਵਿੱਚ ਵਸੇ ਹੋਏ ਨੇ। ਸਤਨਾਮ, ਪਰਮੇਸ਼ਰ ਸਦੀਵੀ ਹੋਂਦ ਵਾਲਾ ਹੈ। ਸੱਚੀ ਜ਼ਿੰਦਗੀ ਬਤੀਤ ਕਰਨੀ ਹੀ ਵਾਹਿਗੁਰੂ ਦਾ ਨਾਮ ਜਪਣਾ ਹੈ। ਕਰਤਾ ਪੁਰਖ ਸਾਰਿਆਂ ਨੂੰ ਬਣਾਉਣ ਵਾਲੇ ਨੇ ਤੇ ਬਣਾ ਕੇ ਫਿਰ ਆਪ ਵਿੱਚ ਵਸ ਗਏ ਨੇ। ਨਿਰਭਉ, ਕਿਸੇ ਕੋਲੋਂ ਨਹੀਂ ਡਰਦੇ। ਰੱਬ ਦਾ ਪਿਆਰਾ ਵੀ ਕਿਸੇ ਕੋਲੋਂ ਨਹੀਂ ਡਰਦਾ। ਨਿਰਵੈਰ, ਰੱਬ ਜੀ ਕਿਸੇ ਨਾਲ ਵੈਰ ਨਹੀਂ ਰੱਖਦੇ। ਰੱਬ ਦਾ ਪਿਆਰਾ ਵੀ ਕਿਸੇ ਨਾਲ ਵੈਰ ਨਹੀਂ ਰੱਖਦਾ। ਅਕਾਲ ਮੂਰਤ, ਵਾਹਿਗੁਰੂ ਦੀ ਮੂਰਤ ਹਸਤੀ ਸ਼ਖਸੀਅਤ ਕਾਲ ਸਮੇਂ ਦੇ ਪ੍ਰਭਾਵ ਤੋਂ ਰਹਿਤ ਹੈ। ਨਾ ਵਾਹਿਗੁਰੂ ਜੀ ਬੱਚੇ ਹੁੰਦੇ ਨੇ, ਨਾ ਜਵਾਨ ਹੁੰਦੇ ਨੇ, ਨਾ ਬਜ਼ੁਰਗ ਹੁੰਦੇ ਤੇ ਨਾ ਚੜ੍ਹਾਈ ਕਰਦੇ। ਨਾ ਉਹ ਮਰੇ ਨਾ ਹੋਵੇ ਸੋਗ, ਦੇਂਦਾ ਰਹੇ ਨਾ ਚੂਕੈ ਭੋਗ। ਅਜੂਨੀ, ਜੂਨਾਂ ਵਿੱਚ ਨਹੀਂ ਆਉਂਦੇ।
ਸੈਭੰ ਨਾ ਤਾਤੈ ਨਾ ਮਾਤੈ ਨਾ ਜਾਤੈ ਨਾ ਪਾਤੈ। ਵਾਹਿਗੁਰੂ ਜੀ ਨੂੰ ਕਿਸੇ ਨੇ ਜਨਮ ਨਹੀਂ ਦਿੱਤਾ, ਵਾਹਿਗੁਰੂ ਜੀ ਦਾ ਪ੍ਰਕਾਸ਼ ਆਪਣੇ ਆਪ ਤੋਂ ਹੀ ਹੋਇਆ। ਗੁਰ ਪ੍ਰਸਾਦ। ਐਸੇ ਸ਼ੁਭ ਗੁਣਾਂ ਵਾਲੇ ਵਾਹਿਗੁਰੂ ਜੀ ਕਦੋਂ ਮਿਲਦੇ ਹਨ? ਜਦੋਂ ਜੀਵ ਦੇ ਉੱਤੇ ਗੁਰੂ ਸਾਹਿਬ ਦੀ ਕਿਰਪਾ ਹੋਵੇ, ਗੁਰੂ ਸਾਹਿਬ ਜੀ ਦੀ ਰਹਿਮਤ ਹੋਵੇ। ਸਤਿਗੁਰ ਸੱਚੇ ਪਾਤਸ਼ਾਹ ਜੀ ਕਿਰਪਾ ਕਰਨ, ਰਹਿਮਤਾਂ ਕਰਨ। ਮੂਲ ਮੰਤਰ ਦੇ ਸੰਖੇਪ ਵਿੱਚ ਅਸੀਂ ਅਰਥ ਵਿਚਾਰੇ ਹਨ। ਕੱਲ੍ਹ ਤੋਂ ਰੂਟੀਨ 'ਚ, ਡਿਟੇਲ 'ਚ ਜਪਜੀ ਸਾਹਿਬ ਦੀ ਕਥਾ ਆਰੰਭ ਹੋਵੇਗੀ। ਸਤਿਗੁਰੂ ਸੱਚੇ ਪਾਤਸ਼ਾਹ ਸਾਡੇ ਸਾਰਿਆਂ ਦੇ ਸਿਰ ਤੇ ਆਪਣਾ ਮਿਹਰ ਭਰਿਆ ਹੱਥ ਰੱਖਣ ਵੀ ਅਸੀਂ ਜਿਹੜੇ ਸਾਡੇ ਸਵਾਸ ਹਨ ਇਹ ਗੁਰੂ ਕੀ ਕੀਰਤੀ ਕਰਦਿਆਂ, ਪਰਮੇਸ਼ਰ ਦਾ ਜਸ ਕਰਦਿਆਂ ਬਤੀਤ ਹੋਣ। ਅੱਜ ਦਾ ਪਾਵਨ ਫਰਮਾਨ ਵੀ ਗੁਰੂ ਸਾਹਿਬ ਨੇ ਬਖਸ਼ਿਆ ਹੈ, ਗੁਣ ਕੀਰਤ ਨਿਧ ਮੋਰੀ। ਮੇਰੇ ਵਾਸਤੇ ਇਹੋ ਹੀ ਸਾਰਿਆਂ ਨਾਲੋਂ ਵੱਡਾ ਖਜ਼ਾਨਾ ਹੈ, ਪਰਮੇਸ਼ਰ ਦੇ ਗੁਣ ਗਾਉਣੇ, ਵਾਹਿਗੁਰੂ ਜੀ ਦਾ ਨਾਮ ਜਪਣਾ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।